ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਛੱਡਿਆ ਜੀ, ਕੱਲ੍ਹ ਯੂਰੀਆ ਪਾਇਆ ਸੀਗਾ ਪਰਸੋਂ, ਛੱਡਿਆ ਅੱਜ ਪਾਣੀ ਲੋਚੀ ਮਾਜਰੇ। ਉਰੇ ਤਾਂ ਲਾਈਟ ਥੋੜ੍ਹੀ ਜਿਹੀ ਰਹਿੰਦੀ ਹੈ ਫਾਲਤੂ, ਸੋਹਣਾ ਦੇਈ ਜਾਂਦੀ ਆ ਸਾਥ। ਬਾਕੀ ਦੋ ਕੁ ਦਿਨ ਚ ਆਪਣਾ ਭਰ ਜਾਣਾ ਇਹ। ਬਾਕੀ ਉੱਧਰ ਵੀ ਭਾਂਸੀ ਰੇਹ ਪਾ ਰਿਹਾ, ਉੱਧਰ ਮਾਰਦੇ ਆ ਗੇੜਾ, ਨਾਲੇ ਉਹਦੀ ਰੋਟੀ ਲੈ ਕੇ ਜਾਂਦੇ ਆ। ਉੱਧਰ ਵੀ ਛੱਡਿਆ ਵਾ, ਛੱਡਣਾ ਪਾਣੀ ਅੱਜ। ਸੋਹਣੇ ਦਿਨਾਂ ਨਾਲੇ ਹੁਣ ਕਣਕ ਨਾ ਪਾਣੀ ਭਰਿਆ ਥੋੜ੍ਹੀ ਜਿਹੀ, ਇੱਕ ਤਾਂ ਮੌਸਮ 'ਚ ਹੈਗੀ ਐ ਗਰਮੈਸ਼, ਤੇ ਨੰਬਰ 2 ਹਜੇ ਧੁੰਦਾਂ ਧਾਂਦਾਂ ਵੀ ਨਹੀਂ ਹੈਗੀਆਂ, ਉਹਦੇ ਕਰਕੇ ਦਿਨ ਦਿਨ ਆਪਣਾ ਕੰਮ ਨਿਬੜ ਜਾਵੇ, ਫਿਰ ਇੱਕ ਮਹੀਨਾ ਮੌਜ ਆ। ਲੋਹੜੀ ਦੇ ਗੇੜ 'ਚ ਜਾ ਕੇ ਪਾਣੀ ਲੱਗੂਗਾ। ਸਿੱਟ ਰਿਹਾ ਜੀ ਬੰਦਾ ਰੇਹ ਆਪਣਾ ਅੱਜ ਉਰੇ ਨਹਿਰ ਪਾਰ ਵਾਲੀ ਮੋਟਰ ਤੇ। ਗੈਲੇ ਦੱਬਤੀ ਮੋਟਰ, ਲਾਈਟ ਦਾ ਲਾਹਾ ਲਈਏ ਮਹਾਂ। ਇੱਧਰ ਤਾਂ ਲਾਈਟ ਥੋੜ੍ਹੀ ਜਿਹੀ ਜਿੱਦਣ ਤੇ ਸਾਡੀ ਸਰਕਾਰ ਤਿੰਨ ਜਿਮਨੀ ਚੋਣਾਂ ਜਿੱਤੀ, ਉਦਣ ਤੇ ਘਟੀ ਆ, ਤਿੰਨ ਚਾਰ ਦਿਨ ਤੋਂ ਘਟ ਗਈ, ਯਾਨੀ ਕਿ ਦਿਨ 'ਚ ਘੱਟੇ ਦਿੰਦੇ, ਰਾਤ ਨੂੰ ਸਾਰੀ ਰਾਤ ਛੱਡਦੇ ਰਹਿੰਦੇ ਆ। ਪਤਾ ਇਹਨਾਂ ਨੂੰ ਵੀ ਕਿਹੜੇ ਬੋਲਣਾ ਕਿਸੇ ਨੇ, ਪਿਆ ਅਗਲਾ ਪਾਲੇ 'ਚ ਮਰੀ ਜਾਵੇ, ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਨੂੰ, ਠੀਕ ਹੈ ਨਾ। ਇਹਨਾਂ ਨੇ ਜਿਮਨੀ ਚੋਣਾਂ ਜਿੱਤ ਗਏ, ਅਜੇ ਖਬਰੇ ਹੋਰ ਵੀ ਸੱਪ ਕੱਢਣ ਕੋਈ। ਜਿੰਨਾ ਕੁ ਭਰ ਗਿਆ ਲਾਹੇ ਦਾ ਹੀ ਆ, ਠੀਕ ਨੀ। ਸਿੱਟ ਤਾਂ ਇਹਨੇ ਇਕੱਲੇ ਨੇ ਵੀ ਦੇਣਾ ਯੂਰੀਆ, ਪਰ ਇੱਕ ਤਾਂ ਮਤਲਬ ਗੈਲ ਗੌਰ ਹੋ ਜਾਂਦੀ ਕੰਮ ਦੀ, ਠੀਕ ਹੈ। ਨੰਬਰ ਦੂਜਾ ਥੋੜ੍ਹਾ ਜਿਹਾ ਆਪਣਾ ਸਰੀਰ ਵੀ ਫਿੱਟ ਰਹਿੰਦਾ। ਹੁਣ ਲਗਭਗ ਅਸੀਂ ਕਿਲੋਮੀਟਰ ਤੁਰ ਲੈਣਾ ਵਿੱਚੇ ਵਿੱਚ 5 ਕਿੱਲਿਆਂ ਦੇ, ਠੀਕ ਹੈ ਨਾ। ਇਹ ਚੀਜ਼ਾਂ ਦਾ ਬੜਾ ਫਰਕ ਪੈਂਦਾ, ਨਾਲੇ ਮਨ ਲੱਗਿਆ ਰਹਿੰਦਾ ਖੇਤਾਂ 'ਚ। ਹੋਰ ਕੰਮ ਤਾਂ ਆਪਾਂ ਨੂੰ ਹੈ ਨਹੀਂ ਕੋਈ ਹੋਰ, ਨਾਲੇ ਖੇਤਾਂ 'ਚ ਮਨ ਲੱਗਿਆ ਰਹਿੰਦਾ, ਸਭ ਤੋਂ ਬੜੀ ਗੱਲ ਆ। ਕਿੰਨਾ ਸੋਹਣਾ ਸ਼ਾਮ ਦਾ ਦ੍ਰਿਸ਼ ਆ ਮੇਰੇ ਪਿੰਡ ਦਾ। ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਗੁਰਦੁਆਰਾ ਸਾਹਿਬ। ਕਿੰਨਾ ਸੋਹਣਾ ਦ੍ਰਿਸ਼ ਆ। ਇਹ ਜਿਹੜੇ NRI ਮੇਰੇ ਪਿੰਡ ਦੇ ਬਾਹਰ ਬੈਠੇ, ਉਹਨਾਂ ਦੀ ਫਰਮਾਇਸ਼ ਤੇ ਨਾ ਵੀਡੀਓ ਬਣਾਉਣ ਲੱਗਿਆ ਮੈਂ ਅੱਜ। ਕਿੰਨਾ ਸੋਹਣਾ ਸ਼ਾਮ ਦਾ ਦ੍ਰਿਸ਼ ਆ, ਨਾਲੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।